ਵੋਟਰ ਅਹ ਜਿਹੜੇ ਬੂਥਾਂ ਤੇ ਕਿਸ ਤਰ੍ਹਾਂ ਦੀ ਰੌਣਕ ਹੈ ਜੀ?
ਮੈਂ ਮਹਾਰਾਣੀ ਪ੍ਰਨੀਤ ਕੌਰ ਦਾ ਬਹੁਤ ਹੀ ਸਤਿਕਾਰਯੋਗ ਸਾਡੇ ਜ਼ਿਲ੍ਹਾ ਪਟਿਆਲੇ ਤੋਂ ਕੈਂਡੀਡੇਟ ਤੇ ਸਾਡੇ ਹਲਕੇ ਦੇ ਇੰਚਾਰਜ ਵਿਕਾਸ ਸ਼ਰਮਾ ਵਿੱਕੀ, ਜਿਨ੍ਹਾਂ ਨੇ ਘਨੌਰ ਹਲਕੇ ਵਿੱਚ ਬਹੁਤ ਹੀ ਦਿਨ ਰਾਤ ਮਿਹਨਤ ਕਰਕੇ ਬਹੁਤ ਮੀਟਿੰਗਾਂ ਕੀਤੀਆਂ ਤੇ ਡੋਰ ਟੂ ਡੋਰ ਕੀਤੀ, ਉਹਨਾਂ ਦੀ ਮਿਹਨਤ ਸਦਕਾ ਘਨੌਰ ਹਲਕੇ ਵਿੱਚ ਮਹਾਰਾਣੀ ਪ੍ਰਨੀਤ ਕੌਰ ਨੂੰ ਬਹੁਤ ਹੀ ਵੱਧ ਤੋਂ ਵੱਧ ਵੋਟ ਪਏਗੀ ਤੇ ਪਟਿਆਲੇ ਜ਼ਿਲ੍ਹੇ ਤੋਂ ਮਹਾਰਾਣੀ ਪ੍ਰਨੀਤ ਕੌਰ ਬਹੁਤ ਵੱਧ ਲੀਡ ਦੇ ਕੇ ਜਿੱਤ- ਜਿੱਤਣਗੇ ਅਤੇ ਉਹਨਾਂ ਦੀ ਬੇਟੀ ਜੈਇੰਦਰ ਕੌਰ ਨੇ ਬਹੁਤ ਹੀ ਮਿਹਨਤ ਕੀਤੀ।
ਜੇ ਤੁਹਾਡੀ ਗੱਲ ਕੀਤੀ ਜਾਵੇ, ਤੁਸੀਂ ਪ੍ਰਚਾਰ ਦੇ ਵਿੱਚ ਕਿਸ ਤਰ੍ਹਾਂ ਦਾ ਸਹਿਯੋਗ ਕੀਤਾ ਜੀ?
ਅਸੀਂ ਵਿਕਾਸ ਸ਼ਰਮਾ ਦੇ ਨਾਲ ਦਿਨ ਰਾਤ ਇੱਕ ਕਰਕੇ ਬਹੁਤ ਮਿਹਨਤ ਕੀਤੀ ਜੀ, ਡੋਰ ਟੂ ਡੋਰ ਕਰਿਆ ਤੇ ਮੀਟਿੰਗਾਂ ਕਰੀਆਂ, ਸਾਰਾ ਹਲਕਾ ਘਨੌਰ ਵਿੱਚ ਬਹੁਤ ਮਿਹਨਤ ਕਰੀ, ਸਾਰੇ ਵਰਕਰਾਂ ਨੇ ਬਹੁਤ ਮਿਹਨਤ ਕੀਤੀ।
ਅਹ ਕਿੰਨੇ ਕੁ ਲੋਕ ਨੇ ਜਿਹੜੇ ਕਾਂਗਰਸ ਛੱਡ ਕੇ ਮਹਾਰਾਣੀ ਪ੍ਰਨੀਤ ਕੌਰ ਦੇ ਨਾਲ ਆਏ ਨੇ ਔਰ ਆਪਣੀ ਪਾਰਟੀ ਚੋਂ ਕਿੰਨੇ ਕੁ ਲੋਕ ਉੱਧਰ ਗਏ ਨੇ?
ਅਸੀਂ ਦੱਸ ਨਹੀਂ ਸਕਦੇ ਜੀ ਕਿੰਨੇ ਕੁ ਲੋਕ ਜਿਹੜੇ ਕਾਂਗਰਸ ਤੇ ਅਕਾਲੀ ਦਲ ਨੂੰ ਛੱਡ ਕੇ ਸਾਡੀ ਪਾਰਟੀ 'ਚ ਆਏ। ਸਾਡੀ ਪਾਰਟੀ 'ਚ ਤਾਂ ਬਹੁਤ ਘੱਟ ਲੋਕ ਦੂਸਰੀ ਪਾਰਟੀਆਂ 'ਚ ਗਏ।
ਅਹ ਤੁਸੀਂ ਕਿਹੜੇ ਕਿਹੜੇ ਵਾਅਦੇ ਅਹ ਪਾਰਟੀ ਵੱਲੋਂ ਲੋਕਾਂ ਨੂੰ ਦਿੱਤੇ ਜਿਨ੍ਹਾਂ ਦੇ ਨਾਮ ਤੇ ਵੋਟ ਮਿਲੀ ਹੈ ਤੁਹਾਨੂੰ?
ਅਸੀਂ ਵਾਅਦੇ ਤਾਂ ਦੇਖੋ ਜੀ, ਸਭ ਤੋਂ ਵੱਡਾ ਗਰੀਬ ਬੰਦਾ ਜੋ ਆਪਣਾ ਇਲਾਜ ਨਹੀਂ ਕਰਾ ਸਕਦਾ, ਪੰਜ ਲੱਖ ਦਾ ਇਲਾਜ ਹੈ ਜਿਹੜਾ, ਉਹ ਬਹੁਤ ਹੀ ਵੱਡੀ ਬਹੁਤ ਔਜ ਹੈ। ਤੇ ਜਿਨ੍ਹਾਂ ਜਨਾਨੀਆਂ ਨੂੰ ਵਿਚਾਰੀਆਂ ਨੂੰ ਗਰੀਬ ਦੇ ਘਰ ਸਿਲੰਡਰ ਨਹੀਂ ਹੈ ਜੀ, ਸਿਲੰਡਰ ਮਿਲਦੇ ਆ ਤੇ ਅਨਾਜ ਅਨਾਜ ਮਿਲਦਾ ਜੀ, ਕੱਚੀਆਂ ਛੱਤਾਂ ਦੇ ਪੈਸੇ ਮਿਲਦੇ ਤੇ ਹੋਰ ਬਹੁਤ ਅਨੇਕਾਂ ਸਕੀਮਾਂ ਜਿਹੜੀਆਂ ਮੈਂ ਦੱਸ ਨਹੀਂ ਸਕਦਾ ਜੀ, ਬਹੁਤ ਜ਼ਿਆਦਾ ਸਕੀਮਾਂ ਨੇ।
ਅਹ ਜਿਹੜੇ ਵਾਅਦੇ ਮੋਦੀ ਸਰਕਾਰ ਵੱਲੋਂ ਤੁਸੀਂ ਘਰ ਘਰ ਲੈ ਕੇ ਜਾ ਰਹੇ ਹੋ, ਕੀ ਲੱਗਦਾ ਕਿ ਉਹ ਵਾਅਦੇ ਪੂਰੇ ਹੋਣ ਦੇ ਵਿੱਚ ਜੇਕਰ ਕੋਈ ਦੇਰ ਹੁੰਦੀ ਹੈ ਜਾਂ ਨਹੀਂ ਪੂਰੇ ਹੁੰਦੇ ਤਾਂ ਲੋਕਾਂ ਨੂੰ ਜਵਾਬਦੇਹ ਤੁਸੀਂ ਹੋ, ਵਿਕਾਸ ਸ਼ਰਮਾ ਜੀ ਹੋ ਜਾਂ ਫਿਰ ਪ੍ਰਨੀਤ ਕੌਰ ਜੀ?
ਬਿਲਕੁਲ ਸਰ, ਦੇਖੋ ਜੋ ਸਾਡਾ ਘਨੌਰ ਹਲਕਾ ਜੇ ਵਾਅਦੇ ਪੂਰੇ ਨਾ ਕੀਤੇ ਸਾਡੇ ਸਤਿਕਾਰਯੋਗ ਵਿਕਾਸ ਸ਼ਰਮਾ ਵਿੱਕੀ ਜੀ ਅਤੇ ਉਸ ਤੋਂ ਬਾਅਦ ਅਸੀਂ ਅਸੀਂ ਜਵਾਬਦੇਹ ਹਾਂ ਜੀ। ਦੇਖੋ, ਸਾਡੇ ਕਰਕੇ ਘਨੌਰ ਹਲਕੇ ਵਿੱਚ ਵੋਟ ਪਏਗੀ।
ਕੀ ਕਹਿਣਾ ਚਾਹੁੰਦੇ ਹੋ ਵੋਟਰਾਂ ਨੂੰ, ਜਿਹੜਾ ਜਿੱਤਣ ਤੋਂ ਬਾਅਦ ਜੇ ਤੁਹਾਡੀ ਜਿੱਤ ਆਉਂਦੀ ਹੈ ਤਾਂ ਕਿਸ ਤਰ੍ਹਾਂ ਦੇ ਵਿਕਾਸ ਦੇ ਕੰਮ ਤੁਸੀਂ ਇੱਥੇ ਕਰਾਓਗੇ ਜੀ?
ਅਸੀਂ ਦੇਖੋ ਸਰ, ਵੱਧ ਤੋਂ ਵੱਧ ਜੋ ਸਾਡੇ ਪਾਸ ਹੋਏ ਵਿਕਾਸ ਕਰਾਵਾਂਗੇ। ਅਸੀਂ ਵੋਟਰਾਂ ਦਾ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਨੂੰ ਬਹੁਤ ਹੀ ਵੋਟਾਂ ਨਾਲ ਨਿਵਾਜਿਆ ਤੇ ਬਹੁਤ ਵਧੀਆ ਸਤਿਕਾਰ ਦਿੱਤਾ।